ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਠੀਕ ਹੈ। ਤੇ ਮੈਂ ਨਾ ਆ ਗਈ ਸੀ ਪਿੰਡੋਂ, ਕੱਲ ਅਸੀਂ ਸ਼ਾਮ ਨੂੰ ਆ ਗਏ ਸੀ ਪਿੰਡ ਤੋਂ। ਤੇ ਅੱਜ ਚਲੋ ਥੋੜਾ ਇੱਧਰ ਉੱਧਰ ਸੈਟਿੰਗ ਵਗੈਰਾ ਕਰਦਿਆਂ ਟਾਈਮ ਨਿਕਲ ਗਿਆ ਤੇ ਮੈਂ ਵੀਡੀਓ ਕੋਈ ਬਣਾਈ ਨਹੀਂ ਸੀ। ਤੇ ਹੁਣ ਸੋਚਿਆ ਚਲੋ ਲੰਚ ਰੂਟੀਨ ਵੇਲੇ ਦੀ ਮੈਂ ਵੀਡੀਓ ਜ਼ਿਆਦਾਤਰ ਬਣਾ ਲੈਂਦੀ ਹਾਂ। ਤੇ ਲੱਗੀ ਹੋਈ ਸੀ ਜੀ ਮੈਂ ਹੁਣ ਲੰਚ ਦੀ ਤਿਆਰੀ ਕਰਨ। ਮੌਸਮ ਅੱਜ ਬਾਹਰ ਬਹੁਤ ਵਧੀਆ ਹੈਗਾ ਏ। ਅੱਜ ਤਾਂ ਵੈਸੇ ਥੋੜੀ ਧੁੱਪ ਨਿਕਲੀ ਹੋਈ ਹੈ ਤੇ ਵੈਸੇ ਮੌਸਮ ਠੰਡਾ ਹੀ ਹੈ। ਤੇ ਲੱਗੀ ਹੋਈ ਸੀ ਜੀ ਮੈਂ ਹੁਣ ਸਬਜ਼ੀ ਬਣਾਉਣ। ਮੈਂ ਬਣਾ ਰਹੀ ਹਾਂ ਅੱਜ ਆਲੂ ਮਟਰ। ਮੈਂ ਮਟਰ ਕੱਢ ਲਏ ਸੀ, ਮਟਰ ਕੱਢ ਕੇ ਚਲੋ ਲੱਗੀ ਹੋਈ ਹਾਂ ਮੈਂ ਹੁਣ ਤੜਕਾ ਲਗਾਉਣ। ਤੇਲ ਮੈਂ ਕੁੱਕਰ ਵਿੱਚ ਪਾ ਦਿੱਤਾ ਏ ਤੇ ਮੈਂ ਇੱਧਰ ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ ਵੀ ਕੁੱਟ ਲਈਆਂ ਨੇ, ਗ੍ਰਾਈਂਡ ਕਰ ਲਈਆਂ।
मैम, एक बार आप इस पर नजर फेर लीजिए।
हम्म?
एक बार नजर फेर लो, वो वीडियो कोई चक्कर नहीं है, आप
देख लो, कोई डिफेक्टेड तो नहीं ना?
अच्छा,
एक बार देख लो एक बार।
टूटा वूटा तो नहीं?
नहीं नहीं, मैं बना रही हूँ ना, मैं ब्लॉग बनाती हूँ ना।
अच्छा, तो आप ठीक है मैम, बना दो।
<laughs> इसलिए बना रही हूँ। इसलिए बना रही हूँ मैं।
ठीक है।
हाँ, ठीक है, ਓਕੇ ਜੀ। ਅੱਜ ਮੇਰੀ ਵਾਸ਼ਿੰਗ ਮਸ਼ੀਨ ਆ ਹੀ ਗਈ, ਆ ਗਈ ਜੀ ਮੇਰੀ ਵਾਸ਼ਿੰਗ ਮਸ਼ੀਨ। ਦੇਖੋ, ਫਿਰ ਅਸੀਂ ਸੈਮੀ ਲੈ ਲਈ ਹੈ।
ਕਿਹਨੇ ਭੇਜੀ ਹੈ ਇਹ?
ਸੈਮੀ ਆਟੋਮੈਟਿਕ
ਕਿਹਨੇ ਭੇਜੀ ਹੈ?
ਵਾਸ਼ਿੰਗ ਮਸ਼ੀਨ ਹੈਗਾ ਹੈ ਜੀ। ਮੇਰੀ ਨਿਸ਼ੂ ਵੱਲੋਂ ਔਰ ਮੇਰੇ ਹਨੀ ਵੱਲੋਂ ਮੈਨੂੰ ਗਿਫਟ ਵਾਸ਼ਿੰਗ ਮਸ਼ੀਨ।
ਇਹ ਬਲੌਗ ਦੇ ਵਿੱਚ ਦੇਖਿਆ ਤੇ ਵੀ ਮੇਰੀ ਮੰਮੀ
ਹੱਥਾਂ ਨਾਲ ਕੱਪੜੇ ਧੋਂਦੀ ਆ, ਤਾਂਹੀਓ ਫਿਰ ਉਹਨਾਂ ਨੇ ਬਲੌਗ ਵਿੱਚ ਦੇਖ ਕੇ ਆਰਡਰ ਕਰ ਦਿੱਤੀ ਹੈ ਵੀ। ਮੈਨੂੰ ਲੱਗਦਾ ਬਾਹਰਲੀ ਕੰਪਨੀ ਲੱਗਦੀ ਆ, ਥਾਮਸਨ।
ਵਧੀਆ।
ਥਾਮਸਨ ਕੰਪਨੀ ਹਾਂ, ਨਹੀਂ ਵੈਸੇ ਤਾਂ ਵਧੀਆ ਏ।
ਹੈ ਤਾਂ ਠੀਕ ਹੈ।
12 kg ਦੀ ਹੈ, ਵੱਡੀ ਮਸ਼ੀਨ ਹੈ। ਦੇਖਦੇ ਆ ਚਲਾ ਕੇ ਹੁਣ। ਆਟੋਮੈਟਿਕ ਦੇ ਤਾਂ ਪੰਗੇ ਨੇ। ਚੱਲ ਵਧੀਆ ਵੈਸੇ ਸੈਮੀ ਉਹ ਠੀਕ ਹੈ। ਇਹ ਸੈਮੀ ਆਟੋਮੈਟਿਕ ਹੈ ਇਹ ਕਹਿੰਦੇ। ਦੇਖੋ, ਕਾਫੀ ਵੱਡਾ ਟੱਬ ਹੈ, 12 kg। ਇੱਧਰ ਡਰਾਇਰ, ਥਾਮਸਨ। UK ਵਾਲਿਆਂ ਨੇ UK ਵਾਲਾ ਹੀ ਬ੍ਰਾਂਡ ਲੈ ਲਿਆ, ਥਾਮਸਨ ਹੈ ਬਈ। ਥਾਮਸਨ ਕੰਪਨੀ, ਕੰਪਨੀ ਆ ਨਾ ਇਹ ਕੋਈ
ਚਲੋ ਹੁਣ।
UK ਦੀ, ਆਪਣੀ ਇੰਡੀਅਨ ਨਹੀਂ ਹੈਗੀ। ਜੀ ਨਵੀਂ ਮਸ਼ੀਨ ਦੇ ਵਿੱਚ ਮੈਂ ਧੋ ਦਿੱਤੇ ਆ ਕੱਪੜੇ, ਚਾਅ ਚਾਅ ਦੇ ਵਿੱਚ ਰਾਤ ਨੂੰ ਹੀ ਕੱਪੜੇ ਧੋ ਦਿੱਤੇ ਨੇ ਨਵੀਂ ਮਸ਼ੀਨ ਦੇ ਚਾਅ ਦੇ ਵਿੱਚ। ਆ ਦਿਖਾਉਂਦੀ ਆ ਮੈਂ ਤੁਹਾਨੂੰ। ਤੇ ਆਹ ਦੇਖੋ ਜੀ, ਬਾਕੀ ਜੀ ਇਹ ਮਸ਼ੀਨ ਮੇਰੇ ਬੱਚਿਆਂ ਨੇ UK ਤੋਂ ਆਰਡਰ ਕਰਕੇ ਦਿੱਤੀ ਹੈ ਲੈ ਕੇ। ਅਸੀਂ ਤਾਂ ਕਿਹਾ ਸੀ ਵੀ ਅਸੀਂ ਆਪੇ ਲੈ ਲੈਣੀ ਹੈ, ਤੁਸੀਂ ਰਹਿਣ ਦਿਓ। ਤੇ ਹਨੀ ਤੇ ਨਿਸ਼ੂ ਕਹਿੰਦੇ ਨਹੀਂ, ਅਸੀਂ ਆਪਣੇ ਪਸੰਦ ਦੀ ਇੱਥੋਂ ਹੀ ਆਰਡਰ ਕਰ ਦੇਣੀ ਆ, ਤੁਸੀਂ ਦੱਸ ਦਿਓ ਬਸ ਕਿਹੜੀ ਲੈਣੀ ਹੈ। ਤੇ ਬਾਕੀ ਜੀ ਮੇਰੀ ਮਸ਼ੀਨ ਨਵੀਂ ਜਿਹੜੀ ਹੈਗੀ ਹੈ ਬਹੁਤ ਹੀ ਮੈਨੂੰ ਪਸੰਦ ਆਈ, ਕਿਉਂਕਿ ਨਾ ਇੱਕ ਤਾਂ ਬੜੀ ਫਾਸਟ ਕੱਪੜੇ ਇਹਦੇ ਨਾਲ ਧੋਤੇ ਜਾ ਰਹੇ ਨੇ, ਤੇ ਦੂਸਰਾ ਜਿਹੜਾ ਡਰਾਇਰ ਹੈ ਉਹ ਵੀ ਇੰਨਾ ਫਾਸਟ ਹੈ, ਜਿਹੜੀ ਦੂਸਰੀ ਆਪਣੀ ਆਟੋਮੈਟਿਕ ਮਸ਼ੀਨ ਹੁੰਦੀ ਹੈ ਨਾ, ਉਹਦੇ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਕੱਪੜੇ ਸੁਕਾਉਂਦਾ। ਤੇ ਇੰਨੇ ਮਤਲਬ ਜ਼ਿਆਦਾ ਕੱਪੜੇ ਉਹਦੇ ਵਿੱਚ ਨਹੀਂ ਸੀ ਸੁੱਕਦੇ, ਉਹਦੇ ਵਿੱਚ ਸਿਰਫ 50% ਕੱਪੜੇ ਸੁੱਕਦੇ ਸੀ। ਤੇ ਇਹਦਾ ਡਰਾਇਰ ਬਹੁਤ ਹੀ ਜ਼ਿਆਦਾ ਵਧੀਆ ਤੇ ਬੜੀ ਫਾਸਟ ਕੱਪੜੇ ਇਹਦੇ ਵਿੱਚ ਸੁੱਕਦੇ ਆ, ਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਈ ਹੈ। ਤੇ ਬਾਕੀ ਜਿਹੜੀ ਹੈਗੀ ਗੱਲ ਸਭ ਤੋਂ ਵੱਡੀ ਜੀ, ਬਾਕੀ ਕੰਮ ਤਾਂ ਮੈਂ ਜਿਵੇਂ ਕੱਪੜੇ ਧੋਣੇ ਨਾ, ਝਾੜੂ ਪੋਚਾ ਵਗੈਰਾ ਮੈਂ ਆਪ ਨਹੀਂ ਕਰਦੀ ਹੈਗੀ, ਬਰਤਨ ਵਗੈਰਾ ਵੀ ਨਹੀਂ ਕਰਦੀ, ਤੇ ਸਿਰਫ ਕੱਪੜੇ ਧੋਣੇ ਹੁੰਦੇ ਸੀ, ਉਹ ਵੀ ਆਟੋਮੈਟਿਕ ਮਸ਼ੀਨ ਦੇ ਵਿੱਚ ਧੋ ਲੈਂਦੀ ਹੁੰਦੀ ਸੀ। ਤੇ ਹੁਣ ਚਲੋ ਇਸ ਮਸ਼ੀਨ ਦੇ ਵਿੱਚ ਕੱਪੜੇ ਧੋਣ ਦੇ ਨਾਲ ਇਹ ਮੈਨੂੰ ਫਾਇਦਾ ਹੋ ਜਾਣਾ ਕਿ ਚਲੋ ਮੇਰੀ ਥੋੜ੍ਹੀ ਬਹੁਤੀ ਐਕਸਰਸਾਈਜ਼ ਹੋ ਜਾ ਕਰੂਗੀ, ਜਿਹੜੀ ਮੈਂ ਬਿਲਕੁਲ ਹੀ ਬਸ ਕੱਪੜੇ ਵਿੱਚ ਪਾਏ ਤੇ ਕੱਢੇ, ਬਸ ਇੱਦਾਂ ਕੰਮ ਹੁੰਦਾ ਸੀ। ਤੇ ਹੁਣ ਇਹਦੇ ਵਿੱਚ ਮੇਰੀ ਥੋੜ੍ਹੀ ਬਹੁਤੀ ਐਕਸਰਸਾਈਜ਼ ਹੋ ਜਾ ਕਰਨੀ ਹੈ। ਤੇ ਕੱਪੜੇ ਜਿਹੜੇ ਮਤਲਬ ਪਾਣੀ ਥਾਈਂ ਕੱਢ ਕੇ ਉਹਦੇ ਵਿੱਚ ਸਿੱਟਣੇ ਆ। ਤੇ ਵੈਸੇ ਤਾਂ ਆਪਸ਼ਨ ਹੈਗਾ ਉਹਦੇ ਵਿੱਚ, ਡਰਾਇਰ ਦੇ ਵਿੱਚ ਵੀ ਪਾਣੀ ਪੈਂਦਾ ਨਾ, ਜਿਵੇਂ ਆਪਾਂ ਉਹਦੇ ਵਿੱਚ ਵੀ ਪਾਣੀ ਪਾ ਕੇ ਆਪਾਂ ਪਾਣੀ ਚਲਾ ਕੇ ਉਹਨੂੰ ਸੁਕਾ ਸਕਦੇ ਹਾਂ। ਪਰ ਚਲੋ ਫਿਰ ਵੀ ਥੋੜ੍ਹਾ ਬਹੁਤਾ ਪਾਣੀ ਵਿੱਚ ਦੀ ਕੱਢ ਕੇ ਟੱਬ ਵਿੱਚ ਤੇ ਆਪਾਂ ਡਰਾਇਰ ਦੇ ਵਿੱਚ ਫੇਰ ਦੁਬਾਰਾ ਤੋਂ ਪਾਣੀ ਚਲਾ ਕੇ ਕੱਪੜੇ ਸੁਕਾ ਸਕਦੇ ਹਾਂ। ਮੈਨੂੰ ਬਹੁਤ ਪਸੰਦ ਆਈ ਹੈ ਮਸ਼ੀਨ ਵੈਸੇ। ਚਲੋ thank you ਹਨੀ, ਨਿਸ਼ੂ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿਉਂਕਿ ਇਹ ਮਸ਼ੀਨ ਹੈਗੇ ਜੀ, ਵਾਸ਼ਿੰਗ ਮਸ਼ੀਨ ਹਨੀ ਤੇ ਨਿਸ਼ੂ ਨੇ ਹੀ ਲੈ ਕੇ ਦਿੱਤੀ ਹੈ। ਉਹ ਤਾਂ ਮੈਨੂੰ ਆਟੋਮੈਟਿਕ ਕਹਿ ਰਹੇ ਸੀਗੇ ਮਸ਼ੀਨ ਲੈ ਕੇ ਦੇਣ ਨੂੰ, ਫਿਰ ਅਸੀਂ ਦੋਨਾਂ ਨੇ ਮਤਲਬ ਸਲਾਹ ਬਣਾਈ ਕਿ ਨਹੀਂ, ਆਪਾਂ ਆਟੋਮੈਟਿਕ ਨਹੀਂ ਲੈਣੀ ਹੈਗੀ, ਸੈਮੀ ਲੈ ਲੈਂਦੇ ਹਾਂ। ਤੇ ਹੈਗੀ ਵੱਡੀ ਮਸ਼ੀਨ ਹੈ, 12 kg ਦੀ ਹੈਗੀ ਹੈ। ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਬਸ ਅਸੀਂ ਆਪ ਹੀ ਲੈ ਕੇ ਦੇਵਾਂਗੇ, ਤੁਸੀਂ ਕਹਿੰਦੇ ਬਸ ਦੱਸ ਦਿਓ ਵੀ ਕਿਹੜੀ ਲੈਣੀ ਹੈ ਤੇ ਆਟੋਮੈਟਿਕ ਲੈ ਲਓ। ਤੇ ਅਸੀਂ ਕਿਹਾ ਨਹੀਂ, ਤੁਸੀਂ ਸਾਨੂੰ ਸੈਮੀ ਫਿਰ ਠੀਕ ਹੈ। ਪਰ ਫਿਰ ਆਹ ਤਾਂ ਹੁਣ ਮੈਨੂੰ ਪਤਾ ਹੀ ਨਹੀਂ ਸੀ ਵੀ ਇੰਨੀ ਜਲਦੀ ਲੈ ਕੇ ਭੇਜ ਦੇਣਗੇ। ਤੇ ਉਹਨਾਂ ਨੇ ਔਡਰ ਕਰ ਦਿੱਤਾ ਸੀ ਉੱਥੇ ਬੈਠੇ ਹੀ ਹਨੀ ਹੁਣਾਂ ਨੇ, ਤੇ ਪਤਾ ਨਹੀਂ ਫਲਿੱਪਕਾਰਟ ਤੋਂ ਕੀਤਾ ਹੈ ਕਿ ਐਮਾਜ਼ੋਨ ਤੋਂ ਕੀਤਾ, ਇਹ ਨਹੀਂ ਮੈਨੂੰ ਪਤਾ ਹੈਗਾ। ਤੇ ਮਸ਼ੀਨ ਚਲੋ ਬਹੁਤ ਹੀ ਵਧੀਆ ਹੈ। ਨਾ ਸਾਨੂੰ ਉਹਨਾਂ ਨੇ ਰੇਟ ਦੱਸਿਆ ਵੀ ਕਿੰਨੇ ਦੀ ਹੈਗੀ ਹੈ। ਓਕੇ, thank you ਬੱਚਿਓ। ਪਰਮਾਤਮਾ ਤੁਹਾਡੇ ਲੰਮੀਆਂ ਉਮਰਾਂ ਕਰੇ, ਹੋਰ ਜ਼ਿਆਦਾ ਤਰੱਕੀਆਂ ਬਖਸ਼ੇ, ਖੁਸ਼ ਰਹੋ ਹਮੇਸ਼ਾ।